ਸਤਿ ਸ੍ਰੀ ਅਕਾਲ। ਬਹੁਤ ਦੋ ਢਾਈ ਮਹੀਨੇ ਬਾਅਦ ਮੈਂ ਆਇਆ ਇੱਥੇ ਔਰ ਮੇਰਾ ਹਲਕਾ ਤੇ ਫਰੀਦਕੋਟ ਹੈ।
ਜੇਵਰੀ ਥੋੜਾ ਨੀਚੇ।
ਬਾਬਾ ਜੀ, ਬਾਬਾ ਫਰੀਦ ਗੰਜੇ ਸ਼ੱਕਰ ਦਾ ਸ਼ਹਿਰ, ਉੱਥੇ ਮੈਂ ਸਾਰੇ ਬੂਥਾਂ ਤੇ ਜਾ ਰਿਹਾ ਹੁਣ। ਪਹਿਲਾਂ ਵੀ ਗੇੜਾ ਮਾਰ ਕੇ ਆਇਆ। ਬਹੁਤ ਜਲਦੀ ਫਰੀਦਕੋਟ ਫਰੀਦਕੋਟ ਵਾਸੀਆਂ ਨੂੰ, ਭੈਣਾਂ ਭਰਾਵਾਂ ਨੂੰ ਗੁਜ਼ਾਰਿਸ਼ ਹੈ ਕਿ ਜਲਦੀ ਘਰਾਂ ਤੋਂ ਨਿਕਲੋ, ਬਿਨਾਂ ਕਿਸੇ ਡਰ ਖੌਫ ਦੇ VOTING ਕਰੋ, ਕਮਲ ਦੇ ਫੁੱਲ ਵਾਲਾ ਬਟਨ ਦਬਾਓ, ਆਪ ਆਪਣੇ ਭਾਈ ਨੂੰ ਕਾਮਯਾਬ ਕਰੋ, ਹੰਸਰਾਜ ਹੰਸ ਨੂੰ। ਜਲੰਧਰ ਵਿੱਚ ਰਿੰਕੂ ਅਟਵਾਲ ਸਾਹਿਬ ਨੂੰ VOTING ਕਰੋ
ਇਹ ਜ-
ਅੱਛਾ ਹੰਸ ਜੀ, ਤੁਸੀਂ ਹਾਂਜੀ, ਤੁਸੀਂ ਕਹਿ ਰਹੇ ਹੋ ਕਿ ਬਈ ਦਿੱਕਤਾਂ ਦਾ ਸਾਹਮਣਾ ਕਾਫੀ ਕਰਨਾ ਪਿਆ, ਕਿਹੋ ਜਿਹੀਆਂ ਦਿੱਕਤਾਂ
ਔਰ ਪੂਰੇ ਪੰਜਾਬ 'ਚ ਕਮਲ ਦਾ ਫੁੱਲ ਖਿਲਣਾ ਚਾਹੀਦਾ।
ਕੀ ਕਿਹੜੀਆਂ ਦਿੱਕਤਾਂ?
ਰਹੀਆਂ ਤੁਹਾਡੀਆਂ?
ਮੈਂ ਦੱਸ ਨਹੀਂ ਸਕਦਾ, ਮੇਰੇ ਕੋਲ ਲਫ਼ਜ਼ ਨਹੀਂ। ਅੱਜ ਨਹੀਂ ਫਿਰ ਕਿਤੇ ਗੱਲ ਕਰਾਂਗੇ। ਮੇਰੀ ਬਸ ਇੱਕੋ ਹੀ ਹੈ ਕਿ ਸ਼ੁਕਰ ਹੈ ਮਾਲਕ ਦਾ, ਅੱਜ ਤੱਕ ਇਹ ਠੀਕ ਹੋ ਗਿਆ। ਕੱਲ ਬੂਥ, ਪੋਲਿੰਗ ਬੂਥ ਵਗੈਰਾ ਵੀ ਤੋੜ ਦਿੱਤੇ ਗਏ ਸੀ, ਥੋੜਾ ਖੌਫ ਚ ਆਏ ਸੀ, ਲੇਕਿਨ ਪ੍ਰਸ਼ਾਸਨ ਨੇ, ਇਲੈਕਸ਼ਨ ਕਮਿਸ਼ਨ the thank you, ਉਹਨਾਂ ਨੇ ਸੰਭਾਲ ਲਿਆ ਸਾਰਾ ਕੁਝ। ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ, ਲੇਕਿਨ ਮੁਹੱਬਤ ਨਾਲ ਰਹਿਣਾ, ਪਿਆਰ ਨਾਲ ਰਹਿਣਾ। ਕੋਈ ਭਾਈ ਗੁੱਸੇ 'ਚ ਵੀ ਆ, ਤੁਸੀਂ ਗੁੱਸੇ ਵਿੱਚ ਨਹੀਂ ਆਉਣਾ। ਹਲਕਾ ਫਰੀਦਕੋਟ ਦੇ ਵਾਸੀਓ, ਮੈਂ ਕੱਲੀ ਕੱਲੀ ਜਗ੍ਹਾ ਹੁਣੇ ਇੱਥੋਂ ਭੱਜ ਰਿਹਾ, ਜਲੰਧਰੋਂ VOTING ਹੋ ਗਈ ਹੈ ਮੇਰੀ। ਪਹਿਲਾਂ ਵੀ ਸਵੇਰੇ ਵੀ ਮੈਂ ਗੇੜਾ ਮਾਰ ਕੇ ਗਿਆ, ਇੱਕ ਇੱਕ ਬੂਥ ਤੇ ਮੈਂ ਤੁਹਾਡੇ ਦਰਸ਼ਨ ਕਰਨ ਆ ਰਿਹਾ, ਲੇਕਿਨ ਜਲਦੀ ਘਰਾਂ ਤੋਂ ਨਿਕਲ ਕੇ ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ ਔਰ ਮਾਲ ਵਿੱਚ ਕਮਲ ਦਾ ਫੁੱਲ ਖਿੜਨਾ ਚਾਹੀਦਾ।
ਹਾਂ
ਹਾਂਜੀ, ਜਿੱਦਾਂ ਲਗਾਤਾਰ ਗਰਮੀ ਪੈ ਰਹੀ ਹੈ, ਉਸ ਨੂੰ ਲੈ ਕੇ ਜਿਹੜੇ ਵੋਟਰ ਹਾਲੀ ਘਰ ਤੋਂ ਬਾਹਰ ਨਹੀਂ ਨਿਕਲੇ।
ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ।
ਨਹੀਂ, ਅੱਜ ਤਾਂ ਥੋੜਾ ਮੌਸਮ ਠੀਕ ਆ, ਥੋੜਾ ਡਾਊਨ ਆ, ਔਰ ਜਿੱਦਾਂ ਜਿੱਦਾਂ ਨਿਕਲਣਗੇ ਉਦਾਂ ਉਦਾਂ ਠੰਡੀ ਠੰਡੀ ਹਵਾ ਚੱਲੂਗੀ। ਹਾਂਜੀ,
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸੀਆਂ ਨੂੰ ਕਹਿਣਾ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ VOTING ਕਰੋ, ਤੀਜੀ ਵਾਰੀ ਐਨਡੀਏ ਦੀ ਸਰਕਾਰ ਬਣਾਓ ਔਰ ਹਮਾਰੇ ਸਾਡੇ ਪਿਆਰੇ ਪ੍ਰਧਾਨ ਮੰਤਰੀ ਜੀ ਨਰਿੰਦਰ ਭਾਈ ਮੋਦੀ ਜੀ ਨੂੰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਓ।
ਹਾਂਜੀ, ਕਿੰਨੇ ਪਰਸੈਂਟ ਨਾਲ ਤੁਸੀਂ ਸੋਚ ਰਹੇ ਹੋ ਕਿ ਬਈ ਜਿੱਤ ਤੁਹਾਡੀ ਹੋ ਸਕਦੀ ਹੈ?
ਮੈਂ ਬਹੁਤ ਪੋਜ਼ਿਟਿਵ ਹੀ ਸੋਚ ਰਿਹਾ, ਬਹੁਤ ਅੱਛਾ ਮਾਰਜਨ ਨਾਲ ਜਿੱਤਾਂਗੇ ਆਪਾਂ, ਕਿਉਂਕਿ ਬਹੁਤ ਲੋਕ ਐਕਸਾਈਟਿਡ ਨੇ। ਜਿੰਨੀਆਂ ਤਕਲੀਫਾਂ ਆਈਆਂ, ਓਨਾ ਹੀ ਲੋਕਾਂ ਨੇ ਪਿਆਰ ਵੀ ਦਿੱਤਾ। ਮੈਂ ਉਹਨਾਂ ਕਰੋੜਾਂ ਲੋਕਾਂ ਨੂੰ, ਲੱਖਾਂ ਲੋਕਾਂ ਨੂੰ ਜਿਨ੍ਹਾਂ ਨੇ ਮੇਰੇ ਲਈ ਦੁਆਵਾਂ ਕੀਤੀਆਂ ਕਿ ਮੈਂ ਜ਼ਿੰਦਾ ਰਵਾਂ ਔਰ ਮੈਂ ਤੁਹਾਡੇ ਵਿੱਚ ਰਵਾਂ, ਅੱਜ ਤੱਕ ਮਾਲਕ ਦੀ ਕਿਰਪਾ ਆ। ਮੈਂ ਹਲ ਹਲਕਾ ਫਰੀਦਕੋਟ ਵਾਸੀਆਂ ਨੂੰ ਫਿਰ ਵੀ ਅਪੀਲ ਕਰੂੰਗਾ ਹੱਥ ਜੋੜ ਕੇ ਕਿ ਜਲਦੀ ਘਰਾਂ ਤੋਂ ਨਿਕਲੋ, ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ ਔਰ ਕਮਲ ਦੇ ਫੁੱਲ ਨੂੰ ਇੱਕਦਮ ਮਾਲ ਵਿੱਚ ਖਿੜਾ ਦਿਓ ਤੇ ਠੰਡੀਆਂ ਠੰਡੀਆਂ ਹਵਾਵਾਂ ਚੱਲਣ।
Thank you, thank you.